ਹੈ। ਅਜੇ ਤਾਂ ਆਪਣੇ ਅੰਦਰ ਦਾ ਤੇ ਬਾਹਰ ਦਾ ਹੀ ਨਹੀਂ ਪਤਾ। ਬਾਹਰੋਂ ਕੁਝ ਮੇਰੀ ਤਰ੍ਹਾਂ ਬਾਹਰੋਂ ਦਿਸਦੇ ਕੁਝ ਹੋਰ ਆ, ਅੰਦਰ ਕੁਝ ਵਿਚਾਰ ਹੋਰ ਏ। ਅਸੀਂ ਦੋ ਜੀਵਨ ਜਿਉ ਰਹੇ ਹਾਂ, ਇੱਕ ਨਹੀਂ ਹੈ। ਜੋ ਅੰਦਰ ਹੈ ਉਹ ਬਾਹਰ ਨਹੀਂ ਹੈ। ਜੋ ਬਾਹਰੋਂ ਧਾਰਮਿਕ ਦਿਸਦੇ ਆ, ਅੰਦਰੋਂ ਹੈ ਨਹੀਂ, ਸਾਡੀ ਵਿਚਾਰਧਾਰਾ ਉਹ ਹੈ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਗੁਰੂ ਨੇ ਜਦੋਂ ਦੀਵਾ ਜਲਾਇਆ, ਅੰਦਰ ਗਿਆਨ ਆਇਆ, ਫੇਰ ਜਿੱਥੇ ਦਿਲ ਅੰਧਿਆਰੀ ਰਾਤ ਸੀ ਨਾ, ਉੱਥੇ ਵੀ ਚਾਨਣਾ ਦਿਸਣ ਲੱਗ ਪਿਆ, ਬਾਹਰ ਵੀ ਤੇ ਅੰਦਰ ਵੀ ਪ੍ਰਕਾਸ਼ ਹੋ ਗਿਆ। ਮਹਾਰਾਜ ਸੱਚੇ ਪਾਤਸ਼ਾਹ ਪ੍ਰਕਾਸ਼ ਮਿਲਿਆ ਕਿੰਨਾਂ ਨੂੰ? ਮਹਾਰਾਜ ਕਹਿੰਦੇ ਜਿਨ ਸੇਵਿਆ ਸੋ ਪਾਰ ਪਰਿਓ, ਜਿਨ੍ਹਾਂ ਨੇ ਸਿਮਰਿਆ। ਗਿਆਨ ਪ੍ਰਾਪਤ ਕਰਦਿਆਂ ਗਿਆਨ ਦੀ ਪ੍ਰਾਪਤੀ ਵੀ ਸਿਮਰਨ ਨਾਲੇ, ਗਿਆਨਾਤੁਰ ਹੋ ਕੇ ਜਦੋਂ ਸਿਮਰਦਾ ਹੈ ਉਦੋਂ ਭਵਜਲ ਤੋਂ ਪਾਰ ਹੁੰਦਾ ਹੈ। ਜਨ ਨਾਨਕ ਗੁਰਮੁਖ ਜਗਤ ਤਰਿਓ। ਮਹਾਰਾਜ ਕਹਿੰਦੇ ਗੁਰਮੁਖਾਂ ਨੇ ਜਗਤ ਨੂੰ ਤਰ ਗਏ, ਪਾਰ ਉਤਰ ਗਏ ਜਗਤ ਨੂੰ। ਮਹਾਰਾਜ ਕਹਿੰਦੇ ਉਹ ਜਿਨ੍ਹਾਂ ਗੁਰੂ ਦਾ ਆਸਰਾ ਪਾਇਆ ਹੈ, ਜਿਨ੍ਹਾਂ ਨੇ ਗੁਰੂ ਨਾਲ ਜੁੜ ਕੇ ਗਿਆਨ ਪ੍ਰਗਟ ਕਰ ਲਿਆ ਹੈ ਅੰਦਰੋਂ ਗੁਰੂ ਵਾਲਾ, ਗੁਰੂ ਦਾ ਗਿਆਨ। ਮਹਾਰਾਜ ਕਹਿੰਦੇ ਹੁਣ ਸਰਬ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ। ਹੁਣ ਮੰਗਲਾਚਾਰ ਹੈ, ਔਸ਼ਧੀ ਨਾਮ ਹੈ, ਦਵਾਈ ਨਾਮ ਹੈ। ਅੰਦਰੂਨੀ ਰੋਗ ਨੇੜੇ ਕੋਈ ਨਹੀਂ ਆਉਂਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਦੋਂ ਐਸਾ ਹੁੰਦਾ ਹੈ ਪ੍ਰਭੂ ਦੀ ਕਿਰਪਾ ਵਰਸਦੀ ਏ, ਕਿਉਂਕਿ ਹਉਮੈ ਦੀਰਘ ਰੋਗ ਹੈ, ਦਾਰੂ ਭੀ ਇਸ ਮਾਹਿ। ਅੰਦਰ ਵੱਡਾ ਰੋਗ ਹਉਮੈ ਦਾ ਹੈ ਤੇ ਹਉਮੈ ਕਰਕੇ ਨਾਮ ਨਹੀਂ ਟਿਕਦਾ। ਨਾਮ ਤੋਂ ਬਿਨਾਂ ਗਿਆਨ ਸੰਤੋਖ ਆਦਿ ਚੀਜ਼ਾਂ ਪੈਦਾ ਪ੍ਰਗਟ ਨਹੀਂ ਹੁੰਦੀਆਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮਨ ਅੰਤਰ ਹਉਮੈ ਰੋਗ, ਭਰਮ ਭੁੱਲੇ ਹਉਮੈ ਸਾਕਤ ਦੁਰਜਨਾ। ਸਾਕਤ ਦੁਸ਼ਟ ਜਿਹੜੇ ਉਹ ਹਉਮੈ ਦੇ ਵਿੱਚ ਭਰਮ ਰਹੇ, ਭਟਕ ਰਹੇ। ਨਾਨਕ ਰੋਗ ਗਵਾਏ, ਇਹ ਰੋਗ ਖਤਮ ਹੁੰਦਾ ਹੈ। ਕਿੰਨਾਂ ਦੇ ਰੋਗ ਗਵਾਚੇ? ਮਿਲ ਸਤਿਗੁਰ ਸਾਧੂ ਸੱਜਣਾ, ਸਤਿਗੁਰੂ ਨਾਲ ਮਿਲ ਕੇ ਤੇ ਜਿਹੜੇ ਸਤਸੰਗੀ ਰੱਬ ਦੇ ਮਾਰਗ ਦੇ ਮੁਤਲਾਸ਼ੀ ਚੱਲਣ ਵਾਲੇ, ਉਹਨਾਂ ਨਾਲ ਮਿਲ ਕੇ ਇਹ ਰੋਗ ਜਿਹੜੇ ਆਪਣੇ ਅੰਦਰੋਂ ਗਵਾ ਲਏ, ਖਤਮ ਕੀਤਾ ਉਹਨਾਂ ਰੋਗਾਂ ਨੂੰ। ਜਦੋਂ ਰੋਗ ਗਏ ਅੰਦਰੋਂ, ਨਸ਼ਟ ਹੋ ਗਏ, ਚਾਨਣਾ ਹੋਇਆ, ਪਤਾ ਲੱਗ ਗਿਆ। ਮਹਾਰਾਜ ਕਹਿੰਦੇ ਅਗਿਆਨ ਹੀ ਦੁੱਖ ਏ ਤੇ ਗਿਆਨ ਦਾ ਆਉਣਾ, ਪ੍ਰਕਾਸ਼ ਦਾ ਆਉਣਾ ਸਭ ਤੋਂ ਵੱਡਾ ਸੁੱਖ ਏ ਤੇ ਮਨੁੱਖ ਖੁਸ਼ੀ ਦੇ ਨਾਲ ਟਹਿਲਦਾ, ਆਨੰਦਿਤ ਹੁੰਦਾ ਹੈ। ਫਿਰ ਮਹਾਰਾਜ ਕਹਿੰਦੇ ਆਨੰਦ ਕਰਹਿ ਨਰ ਨਾਰੀ, ਔਰ ਕੀ ਇਸਤਰੀ ਕੀ ਪੁਰਸ਼ ਨੇ, ਜਿਹਦੇ ਹਿਰਦੇ ਵਿੱਚ ਗਿਆਨ ਪ੍ਰਗਟ ਹੁੰਦਾ ਹੈ ਨਾ, ਉਹ ਆਨੰਦ ਸਹਿਤ ਹੁੰਦਾ ਹੈ ਔਰ ਉਹਦੀ ਨਸ ਨਸ, ਉਹਦਾ ਰੋਮ ਰੋਮ ਖੜਾਵਟ ਵਿੱਚ ਆਉਂਦਾ ਹੈ, ਖੇੜੇ ਵਿੱਚ ਰਹਿੰਦਾ ਹੈ। ਉਹਦੇ ਕੋਲ ਅਗੰਮੀ ਦਾਤ ਏ, ਉਹਨੂੰ ਕੋਈ ਮਾਯੂਸੀ ਦੇ ਆਲਮ ਵਿੱਚ ਲਿਜਾ ਨਹੀਂ ਸਕਦਾ। ਜਿਹਦੇ ਹਿਰਦੇ ਦੇ ਅੰਦਰ ਪ੍ਰਭੂ ਆਨੰਦਤਾਈ ਬਖਸ਼ ਦਿੰਦਾ ਹੈ, ਉਹ ਜੀਵਨ ਵੀ ਆਨੰਦ ਦੇ ਸਹਿਤ, ਖੇੜੇ ਦੇ ਸਹਿਤ ਬਸਰ ਕਰਦਾ ਹੈ। ਮਹਾਰਾਜ ਕਹਿੰਦੇ, ਹਰ ਹਰ ਪ੍ਰਭ ਕਿਰਪਾ ਧਾਰੀ। ਉਹ ਗੁਰਸਿੱਖ ਪਿਆਰਾ ਇਹ ਨਹੀਂ ਕਹਿੰਦਾ ਕਿ ਮੈਂ ਬੜਾ ਪੜ੍ਹਿਆ, ਮੈਂ ਬੜੀ ਸਮਾਧੀ ਲਾਈ, ਬੜੀ ਮਿਹਨਤ ਕੀਤੀ, ਗਿਆਨ ਪ੍ਰਗਟ ਕਰ ਲਿਆ। ਕਹਿੰਦਾ ਨਹੀਂ ਭਲਿਓ, ਇਹ ਹਰੀ ਵਾਹਿਗੁਰੂ ਨੇ ਕਿਰਪਾ ਕੀਤੀ ਹੈ। ਇਹ ਬਾਹਰ ਦੇ ਸੁੱਖ ਵੀ ਹਰੀ ਪਰਮਾਤਮਾ ਦੇ ਬਖਸ਼ਿਸ਼ ਕੀਤੇ ਨੇ, ਅੰਦਰ ਗਿਆਨ ਦੇ ਸਹਿਤ ਹੋਣਾ ਇਹ ਪ੍ਰਭੂ ਨੇ ਆਪਣੀ ਕਿਰਪਾ ਧਾਰੀ ਹੈ। ਅੰਦਰ ਗਿਆਨ ਰੂਪ ਪੁੱਤਰ ਪੈਦਾ ਹੋ ਗਿਆ ਹੈ, ਉਹਦੇ ਪ੍ਰਤਾਪ ਕਰਕੇ ਅੰਦਰ ਵੀ ਖੁਸ਼ੀਆਂ ਨੇ ਤੇ ਬਾਹਰ ਵੀ ਖੁਸ਼ੀਆਂ ਦੇ ਖੇੜਾ ਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਸੰਤੋ ਸੁਖ ਹੋਆ ਸਭ ਥਾਈ। ਮਹਾਰਾਜ ਸੱਚੇ ਪਾਤਸ਼ਾਹ, ਇੱਥੇ ਸੰਤੋ ਸ਼ਬਦ ਗੁਰਸਿੱਖਾਂ ਵਾਸਤੇ ਹੈ। ਮਹਾਰਾਜ ਸਾਹਿਬ ਕਹਿੰਦੇ, ਗੁਰਸਿੱਖੋ, ਸ਼ਾਂਤ ਆਤਮਾ ਵਾਲਿਓ, ਨਾਮ ਜਪਣ ਵਾਲਿਓ, ਸਤਸੰਗੀ ਜਨੋ, ਗੁਰੂ ਪਿਆਰ ਵਾਲਿਓ, ਹੁਣ ਗੁਰੂ ਦੀ ਕਿਰਪਾ ਹੋਈ, ਉਹ ਗੁਰੂ ਨੇ ਔਰ ਸਾਡੇ ਤੇ ਬਖਸ਼ਿਸ਼ ਕਰ ਦਿੱਤੀ ਕਿ ਹਿਰਦੇ ਦੇ ਅੰਦਰ ਗਿਆਨ ਪੈਦਾ ਹੋ ਗਿਆ, ਗਿਆਨ ਦਾ ਟਿਕਾਓ। ਤੇ ਜਦੋਂ ਅੰਦਰ ਗਿਆਨ ਪ੍ਰਗਟ ਹੋ ਗਿਆ ਪ੍ਰਭੂ ਦਾ, ਫਿਰ ਕਹਿੰਦੇ ਮਨ ਟਿਕ ਗਿਆ। ਪਹਿਲਾਂ ਤਨ ਟਿਕਦਾ ਸੀ, ਮਨ ਵਿਚਲਿਤ ਸੀਗਾ, ਤੇ ਵਿਚਲਿਤ ਹੋਇਆ ਮਨ ਵਿਆਕੁਲ ਹੋਇਆ, ਚੌਗਿਰਦੇ ਦੌੜਦਾ ਸੀ, ਜਿਹਨੂੰ ਸਾਹਿਬ ਕਹਿੰਦੇ ਆ, ਕਬਹੂ ਜੀਅੜਾ ਊਭ ਚੜਤ ਹੈ, ਕਬਹੂ ਜਾਏ ਪਇਆਲੇ, ਲੋਭੀ ਜੀਅੜਾ ਥਿਰ ਨਾ ਰਹਿਤ, ਚਾਰੇ ਕੁੰਡਾਂ ਭਾਲੇ। ਚੌਗਿਰਦੇ ਫਿਰਦਾ ਸੀ ਮਨ। ਹੁਣ ਜਦੋਂ ਗੁਰੂ ਦੇ ਕੋਲ ਆ ਗਿਆ, ਗੁਰੂ ਨੇ ਕਿਰਪਾ ਧਾਰੀ, ਕਿਰਪਾ ਕਰ ਦਿੱਤੀ, ਉਹਦੀ ਕਿਰਪਾ ਦੇ ਨਾਲ ਮਨ ਸਥਿਰਤਾ ਪ੍ਰਾਪਤ ਕਰ ਗਿਆ, ਟਿਕਾਊ ਵਿੱਚ ਆ ਗਿਆ। ਜਦੋਂ ਮਨ ਟਿਕਿਆ ਤੇ ਉਹਦੀ ਕਿਰਪਾ ਨਾਲ ਅੰਦਰੋਂ ਗਿਆਨ ਪ੍ਰਗਟ ਹੋਇਆ। ਮਨ ਵਸ ਆਵੇ ਨਾਨਕਾ ਜੇ ਪੂਰਨ ਕਿਰਪਾ ਹੋਏ। ਉਹਦੀ ਕਿਰਪਾ ਨਾਲ ਮਨ ਵਸ ਵਿੱਚ ਆਇਆ, ਕੰਟਰੋਲ ਵਿੱਚ ਆਇਆ, ਇੱਕ ਜਗ੍ਹਾ ਤੇ ਟਿਕਿਆ, ਥਾਂ ਥਾਂ ਵੱਲ ਫੁਰਨੇ ਉਤਪੰਨ ਕਰਨੇ, ਉਹਨਾਂ ਨੂੰ ਆਪਣਾ ਮਾਲਕ ਜਾਣਨਾ ਇਹਨੇ ਛੱਡ ਦਿੱਤਾ। ਹੁਣ ਇੱਕ ਦਾ ਹੀ ਫੁਰਨਾ, ਇੱਕ ਦਾ ਹੀ ਵਿਚਾਰ, ਇੱਕ ਦੇ ਚਰਨਾਂ ਵਿੱਚ ਟਿਕ ਗਿਆ। ਤੇ ਜਿੱਦਣ ਟਿਕ ਗਿਆ ਨਾ, ਉਦੋਂ ਉਹਦੀ ਕਿਰਪਾ ਹੋਈ, ਵਿੱਚੋਂ ਗਿਆਨ ਪ੍ਰਗਟ ਹੋ ਗਿਆ, ਅੰਦਰੋਂ ਗਿਆਨ ਪ੍ਰਗਟ ਹੋ ਗਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫਿਰ ਸੁਖ ਹੁਆ ਸਭ ਥਾਈ, ਅੰਦਰ ਵੀ ਸੁੱਖ ਹੈ, ਅੰਦਰ ਵੀ ਸਕੂਨ ਹੈ ਤੇ ਬਾਹਰ ਵੀ ਸੁੱਖ ਆ। ਕਈ ਵਾਰ ਬਾਹਰੋਂ ਬੜੀਆਂ ਸੁਵਿਧਾਵਾਂ ਹੁੰਦੀਆਂ ਤੇ ਮਾੜੀ ਜਿਹੀ ਗੱਲ ਛੇੜ ਲਓ, ਬੰਦਾ ਅੰਦਰੋਂ ਕਲਪਿਆ ਹੁੰਦਾ, ਤੜਫਦਾ ਕਿ ਬਹੁਤ ਦੁਖੀ ਹੁੰਦਾ ਹੈ। ਮਹਾਰਾਜ ਸਾਹਿਬ ਕਹਿੰਦੇ ਬਈ ਉਹ ਰੱਬ ਦਾ ਪਿਆਰਾ ਇੰਨਾ ਸੁਖੀ ਆ ਕਿ ਉਹ ਘਰ ਵਿੱਚ ਬੈਠਾ ਤਾਂ ਵੀ ਸੁਖੀ, ਸੁਵਿਧਾਵਾਂ ਦੇ ਵਿੱਚ ਤੇ ਤਾਂ ਵੀ ਸੁੱਖ ਵਿੱਚ, ਤੇ ਜੇ ਸੁਵਿਧਾਵਾਂ ਚਲੀਆਂ ਗਈਆਂ ਤਾਂ ਵੀ ਉਹ ਦੁਖੀ ਨਹੀਂ, ਤਾਂ ਵੀ ਉਹ ਰੱਬ ਦਾ ਪਿਆਰਾ ਗੁਰਸਿੱਖ ਜਿਹਦੇ ਅੰਦਰ ਗਿਆਨ ਪ੍ਰਗਟ ਹੋ ਗਿਆ ਹੈ ਔਰ ਉਹ ਸੁੱਖ ਦੇ ਸਹਿ ਤੇ ਕਹਿੰਦੇ ਉਹ ਪ੍ਰਭੂ ਨੇ ਕਿਰਪਾ ਕਰ ਦਿੱਤੀ, ਹੁਣ ਸੁੱਖ ਹੁਆ ਸਭ ਥਾਈਂ। ਇਹ ਨਹੀਂ ਕਿ ਇੱਥੇ ਸੁੱਖ ਆ, ਪਤਾ ਨਹੀਂ ਉਹ ਹੋਰ ਨਗਰ 'ਚ ਜਾਵਾਂਗੇ ਉੱਥੇ ਕੀ ਬਣੇਗਾ, ਕੀ ਹੋਵੇਗਾ। ਕਹਿੰਦੇ ਨਹੀਂ, ਜਦੋਂ ਪ੍ਰਭੂ ਨਾਲ ਹੈ ਨਾ, ਉਹਦੀ ਇੱਕ ਆਕਾਂਖਿਆ ਹੀ ਮੁੱਕ ਜਾਂਦੀ। ਕਹਿੰਦੇ ਇੱਥੇ ਵੀ ਪ੍ਰਭੂ, ਉੱਥੇ ਵੀ ਪ੍ਰਭੂ, ਅੰਦਰ ਵੀ ਪ੍ਰਭੂ, ਬਾਹਰ ਵੀ ਪ੍ਰਭੂ। ਸੁੱਖ ਉਹਨੇ ਦੇਣਾ ਹੈ, ਬਖਸ਼ਿਸ਼ ਉਹਨੇ ਕਰਨੀ ਹੈ, ਰਹਿਮਤ ਉਹਨੇ ਕਰਨੀ ਹੈ, ਕਿਸੇ ਮਨੁੱਖ ਨੇ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਾਰੀਆਂ ਥਾਵਾਂ ਤੇ ਅੰਦਰ ਬਾਹਰ, ਲੋਕ ਪਰਲੋਕ ਅੰਦਰ ਸੁੱਖ ਹੋ ਗਿਆ ਹੈ, ਆਨੰਦ ਖੇੜਾ ਆ ਗਿਆ ਹੈ ਔਰ ਹਿਰਦੇ ਦੇ ਵਿੱਚੋਂ ਦੁੱਖਾਂ ਵਾਲੀ ਬਿਰਤੀ, ਨਕਾਰਾਤਮਕ ਬਿਰਤੀ ਚਲੀ ਗਈ, ਸਕਾਰਾਤਮਕ ਬਿਰਤੀ ਉਤਪੰਨ ਹੋ ਗਈ ਹੈ ਹੁਣ ਹਿਰਦੇ ਦੇ ਅੰਦਰ। ਮਹਾਰਾਜ ਕਹਿੰਦੇ ਪਾਰ ਬ੍ਰਹਮ ਪੂਰਨ ਪਰਮੇਸ਼ਰ, ਪਾਪਾਂ ਪੁੰਨਾਂ ਤੋਂ ਪਰੇ ਬ੍ਰਹਮ ਪਰਮਾਤਮਾ ਪੂਰਨ, ਔਰ ਜਿਹੜਾ ਹਰ ਜਗ੍ਹਾ ਤੇ ਰਮਿਆ ਹੋਇਆ ਹੈ, ਪਰਮ ਈਸ਼ਵਰ ਸਾਰਿਆਂ ਤੋਂ ਵੱਡਾ, ਰਵ ਰਿਆ ਰਮਿਆ ਹੋਇਆ ਇੱਕ ਰਸ ਸਭਨੀ ਜਾਈ, ਸਾਰੀਆਂ ਜਗ੍ਹਾ ਤੇ ਜਿੱਥੇ ਵੀ ਜਾਈਏ ਉੱਥੇ ਹੀ ਪਰਮਾਤਮਾ ਰਮਿਆ ਹੋਇਆ ਹਾਜ਼ਰ ਨਾਜ਼ਰ ਬ੍ਰਹਮ, ਉਹ ਸਾਰੇ ਵਿਆਪਕ ਰੂਪ ਏ ਪਰਿਪੂਰਨ ਪਰਮਾਤਮਾ, ਜਿਹਨੂੰ ਮਹਾਰਾਜ ਗੁਰੂਦੇਵ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਜਿਮੀ ਜਮਾਨ ਕੇ ਬਿਖੇ ਸਮਸਤ ਏਕ ਜੋਤ ਹੈ, ਨਾ ਘਾਟ ਹੈ ਨਾ ਬਾਢ ਹੈ, ਨਾ ਘਾਟ ਬਾਢ ਹੋਤ ਹੈ।
ਉਹ ਇੱਕ ਰੂਪ ਹੈ, ਇੱਕ ਰਸ ਸਾਰਿਆਂ ਦੇ ਅੰਦਰ ਵਿਆਪਕ ਹੋ ਰਿਹਾ ਹੈ।
ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਦੀ ਵਿਆਪਕਤਾ ਹਿਰਦੇ ਦੇ ਅੰਦਰ ਔਰ ਉਦੋਂ ਹੁੰਦੀ ਆ। ਮਹਾਰਾਜ ਸਾਹਿਬ ਕਹਿੰਦੇ ਧੁਰ ਕੀ ਬਾਣੀ ਆਈ, ਜਿਹੜੀ ਧੁਰ ਦਰਗਾਹ ਤੋਂ ਬਾਣੀ ਆਈ ਹੈ, ਜਿੱਥੇ ਪਰਮਾਤਮਾ ਉਹ ਨਿਰਗੁਣ ਹੈ, ਨਿਰਗੁਣ ਬੋਲ ਨੇ, ਉਹਦੇ ਬੋਲਾਂ ਦਾ ਸਰੂਪ ਨਹੀਂ ਆ। ਸਾਡੇ ਸਮਝਣ ਵਾਸਤੇ ਗੁਰਮੁਖ ਲਿਪੀ ਦਾ ਇਹਨੂੰ ਜਾਮਾ ਪਹਿਨਾਇਆ ਹੈ ਸਾਡੀ ਸਮਝ ਵਾਸਤੇ। ਸ਼ਬਦ ਦਾ ਕੋਈ ਸਰੂਪ ਨਹੀਂ, ਔਰ ਸਾਡੀ ਸੂਝ ਵਾਸਤੇ ਇਸ ਨੂੰ ਜਾਮਾ ਪਹਿਨਾਇਆ ਹੈ ਅਕਸ਼ਰਾਂ ਦਾ, ਗੁਰਮੁਖੀ ਲਿਪੀ ਦਾ। ਉਹਦੇ ਨਾਲ ਅਸੀਂ ਜਾਣਦੇ ਹਾਂ, ਉਹਦੇ ਨਾਲ ਅਸੀਂ ਜਪਦੇ ਹਾਂ, ਉਹਦੇ ਨਾਲ ਅਸੀਂ ਆਪਣੇ ਜ਼ਿਹਨ ਵਿੱਚ ਵਸਾਉਂਦੇ ਹਾਂ। ਸਿੱਖ ਦਾ ਉਹ ਨਿਰਗੁਣ ਰੂਪ ਸ਼ਬਦ ਹੀ ਗੁਰੂ ਹੈ ਤੇ ਸ਼ਬਦ ਦਾ ਹੀ ਧਿਆਨ ਧਰਨਾ ਹੈ। ਬਹੁਤਾਤ ਅੰਦਰ ਜਿੰਨੇ ਵੀ ਗੁਰਸਿੱਖ ਸੰਸਾਰ ਵਿੱਚ ਨੇ ਔਰ ਬਹੁਤ ਜ਼ਿਆਦਾ ਮਹਾਤਮਾ ਜਿਹੜੇ ਨੇ ਇਹ ਗੱਲ ਤੇ ਜ਼ੋਰ ਦਿੰਦੇ ਨੇ। ਕੋਈ ਕਹਿੰਦਾ ਜੀ ਤ੍ਰਿਕੁਟੀ 'ਚ ਧਿਆਨ ਧਰੋ ਮਸਤਕ ਦੇ ਵਿਚਾਲੇ, ਕੋਈ ਕਹਿੰਦਾ ਜੀ ਇੱਥੇ ਧਿਆਨ ਧਰੋ, ਕੋਈ ਕਹਿੰਦਾ ਜੀ ਨੱਕ ਦੀ ਟੀਸੀ ਤੇ ਧਿਆਨ ਧਰੋ, ਕੋਈ ਕਹਿੰਦਾ ਜੀ ਸਾਹਮਣੇ ਤਸਵੀਰ ਤੇ ਧਿਆਨ ਧਰੋ। ਹੱਦ ਹੋ ਗਈ, ਕਿਹੜੇ ਪਾਸੇ ਨੂੰ ਚੱਲ ਪਏ ਨੇ? ਹੋ ਸਕਦਾ ਮੈਂ ਭੁੱਲਦਾ ਹੋਵਾਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹੀਏ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਕਿਤੇ ਨਹੀਂ ਕਿਹਾ ਵੀ ਤੂੰ ਤਿਰਕੁਟੀ 'ਚ ਧਿਆਨ ਟਿਕਾ, ਤੂੰ ਨੱਕ ਦੀ ਟੀਸੀ ਤੇ ਧਿਆਨ ਟਿਕਾ, ਤੂੰ ਸਾਹਮਣੇ ਤਸਵੀਰ ਦਾ ਧਿਆਨ ਟਿਕਾ, ਤੂੰ ਮੂਰਤੀ ਦਾ ਧਿਆਨ ਟਿਕਾ। ਇਹ ਮਹਾਰਾਜ ਗੁਰੂ ਗ੍ਰੰਥ ਸਾਹਿਬ ਨੇ ਨਹੀਂ ਕਿਹਾ। ਤੇ ਅਸੀਂ ਪੁੱਛਦੇ ਫਿਰਦੇ ਬਾਬਾ ਜੀ ਕਿੱਥੇ ਧਿਆਨ ਟਿਕਾਈਏ? ਜਿਹੜਾ ਗੁਰੂ ਰੋਜ਼ ਦੱਸਦਾ ਉਹ ਨਹੀਂ ਅਸੀਂ ਸੁਣੀ ਗੱਲ, ਉਹ ਨਹੀਂ ਸੁਣੀ। ਮਹਾਰਾਜ ਕਿੱਥੇ ਕਹਿੰਦੇ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਧੁਨ ਮੈਂ ਧਿਆਨ। ਔਰ ਸੱਜਣਾ ਧੁਨ ਕੀ ਏ? ਆਵਾਜ਼। ਆਵਾਜ਼, ਉਹ ਆਵਾਜ਼ ਧੁਰ ਤੋਂ ਆਈ ਹੈ, ਜਿਹੜੀ ਧੁਰ ਕੀ ਬਾਣੀ ਆਈ ਨਾ, ਉਹ ਧੁਨ ਧੁਰ ਤੋਂ ਹੀ ਆਈ ਹੈ ਤੇ ਧੁਰ ਤੇ ਤੱਕ ਹੀ ਆਵਾਜ਼ ਹੈ। ਮੈਂ ਪਹਿਲੇ ਬਿਆਨ ਕੀਤਾ, ਉਹਨੂੰ ਆਪਣੀ ਸਮਝਣ ਵਾਸਤੇ ਨਾ ਅੱਖਰਾਂ ਦਾ, ਲਿਪੀ ਦਾ ਜਾਮਾ ਪਹਿਨਾਇਆ। ਇਹ ਲਿਪੀ ਨੂੰ ਪਾਸੇ ਕਰ, ਆ ਸ਼ਬਦ ਹੈ ਆਪਾਂ ਬੋਲ ਰਹੇ ਜਿਹੜੇ, ਇਹਦਾ ਕੋਈ ਰੂਪ ਹੈ? ਕੋਈ ਇਹਦੀ ਤਸਵੀਰ ਬਣਾ ਦੇਵੇਗਾ? ਇਹਨਾਂ ਸ਼ਬਦਾਂ ਨੂੰ ਜਿਹੜੇ ਬੋਲ ਰਹੇ ਸੂਝ ਦੇ ਦੁਆਰਾ ਕਿਸੇ ਲਿਪੀ ਵਿੱਚ ਲਿਖ ਦਿਓ, ਇੰਗਲਿਸ਼ ਦੇ ਅੱਖਰਾਂ ਦਾ ਜਾਮਾ ਪਹਿਨਾ ਦਿਓ, ਹਿੰਦੀ ਦਾ ਪਹਿਨਾ ਦਿਓ, ਉਰਦੂ ਦਾ ਪਹਿਨਾ ਦਿਓ, ਫਾਰਸੀ ਦਾ ਪਹਿਨਾ ਦਿਓ, ਗੁਰਮੁਖੀ ਦਾ ਜਾਮਾ ਪਹਿਨਾਇਆ ਹੈ ਸਤਿਗੁਰੂ ਨੇ ਸਾਨੂੰ ਸਮਝਾਉਣ ਵਾਸਤੇ। ਇਹ ਨਹੀਂ ਕਿਹਾ ਕਿ ਤੂੰ ਫਲਾਣੇ ਥਾਂ ਧਿਆਨ ਧਰੀਂ, ਕਹਿੰਦੇ ਧੁਨ ਮੈਂ ਧਿਆਨ, ਧੁਨ ਜਿਹੜੀ ਆਵਾਜ਼ ਹੈ ਨਾ, ਧਿਆਨ ਉਹਦੇ ਤੇ ਟਿਕਾ।
ਧੁਨ ਨੇ ਧੁਰ ਦਰਗਾਹ ਤੋਂ ਆਈ, ਉੱਥੋਂ ਤੱਕ ਜਾਣਾ ਹੈ। ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ। ਤੇ ਕਈ ਵਾਰ ਮਨੁੱਖ ਕਹਿੰਦੇ ਜੀ ਇਹਦੇ ਤੇ ਕੀ ਧਿਆਨ ਟਿਕਾਈਏ, ਦੀਂਹਦਾ ਹੀ ਨਹੀਂ। ਦੋ ਚਾਰ ਬੰਦੇ ਮਿਲ ਕੇ ਗੱਲ ਕਰ ਰਹੇ ਹੋਣ ਨਾ, ਚਾਰ ਬੰਦੇ, ਤੇ ਉਹ ਗੱਲ ਕਰ ਰਹੇ ਹੋਣ, ਇੱਕ ਜਣਾ ਗੱਲ ਬੜੇ ਤਰੀਕੇ ਨਾਲ ਸੁਣਾ ਰਿਹਾ ਜੇ। ਤੁਸੀਂ ਕਦੇ ਇਹ ਦੇਖ ਲੈਣਾ, ਤਿੰਨ ਚਾਰ ਆਦਮੀ ਖੜੇ ਹੋਈਏ ਨਾ, ਤੁਸੀਂ ਬੜੀ ਕੰਮ ਦੀ ਗੱਲ ਕਰ ਰਹੇ ਹੋ, ਇੱਕ ਵਿੱਚ ਐਸਾ ਹੁੰਦਾ ਹੈ, ਉਹ ਟੁੱਚਰ ਮਾਰ ਪਤਾ ਨਹੀਂ ਕਿੱਧਰ ਦੀਆਂ ਗੱਲਾਂ ਵਿੱਚ ਕੱਟ ਕੇ ਕਰੇਗਾ, ਫਿਰ ਕਹੇਗਾ ਮੈਨੂੰ ਸਮਝ ਨਹੀਂ ਆਈ ਤੇਰੀ। ਉਹਨੂੰ ਪੁੱਛਿਆ ਬਈ ਤੈਨੂੰ ਸਮਝ ਕਿਉਂ ਨਹੀਂ ਆਈ, ਇੰਨੇ ਤਰੀਕੇ ਨਾਲ ਗੱਲ ਕੀਤੀ ਉਹਨੇ, ਸਮਝਾਈ, ਤੈਨੂੰ ਸਮਝ ਕਿਉਂ ਨਹੀਂ ਆਈ? ਖੜਾ ਤੂੰ ਇੱਥੇ ਆ, ਬੈਠਾ ਇੱਥੇ ਆ, ਹੁਣ ਵਜੂਦ ਕਰਕੇ ਸਰੀਰ ਕਰਕੇ ਬੈਠਾ ਹੈ, ਸੁਣ ਵੀ ਰਿਹਾ, ਆਵਾਜ਼ ਉਹਦੇ ਤੱਕ ਜਾ ਰਹੀ ਹੈ। ਉਹ ਕਹਿੰਦਾ ਮੇਰਾ ਧਿਆਨ ਹੀ ਕਿਤੇ ਹੋਰ ਪਾਸੇ ਸੀ, ਉਹ ਉਧਰ ਕੁਝ ਹਿੱਲ ਰਿਹਾ ਸੀ, ਕੋਈ ਡਿੱਗ ਰਿਹਾ ਸੀ, ਕੋਈ ਪੁੱਟ ਰਿਹਾ ਸੀ, ਕੋਈ ਕੱਟ ਰਿਹਾ ਸੀ, ਕੋਈ ਕੁੱਟ ਰਿਹਾ ਸੀ, ਮੇਰਾ ਧਿਆਨ ਉਧਰ ਸੀ, ਮੇਰਾ ਧਿਆਨ ਤੇਰੀ ਗੱਲ 'ਚ ਨਹੀਂ ਸੀ। ਹੁਣ ਧਿਆਨ ਉਹਦਾ ਉਧਰ ਸੀ ਨਾ, ਜੇ ਧਿਆਨ ਨਾ ਹੋਵੇ ਤੇ ਗੱਲ ਸਮਝ ਨਹੀਂ ਆਉਂਦੀ। ਤੇ ਫਿਰ ਮੂਰਤੀ ਦੀ ਗੱਲ ਤਾਂ ਨਹੀਂ ਨਾ ਸੁਣਨੀ, ਕਿ ਤਸਵੀਰ ਦੀ ਗੱਲ ਤਾਂ ਨਹੀਂ ਨਾ ਸੁਣਨੀ। ਤਾਂ ਹੀ ਮਹਾਰਾਜ ਕਹਿੰਦੇ ਆ ਪਤਾ ਤੈਨੂੰ ਉਦੋਂ ਲੱਗਾ ਜਦੋਂ ਤੂੰ ਧਿਆਨ ਉੱਥੇ ਲਿਆਂਦਾ, ਗੱਲ ਸਮਝ ਆਈ। ਗੁਰੂ ਦੀ ਗੱਲ ਵੀ ਉਦੋਂ ਸਮਝ ਆਉਣੀ ਜਦੋਂ ਤੇਰਾ ਧਿਆਨ ਗੁਰੂ ਤੇ ਗਿਆ, ਤੈਨੂੰ ਗੁਰੂ ਦੀ ਪਹਿਚਾਣ ਹੋ ਜਾਣੀ ਹੈ। ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਜਿਹਨੇ ਧੁਨ, ਆਵਾਜ਼, ਸ਼ਬਦ, ਧੁਰ ਕੀ ਬਾਣੀ ਵਿੱਚ ਧਿਆਨ ਟਿਕਾਇਆ, ਜੋ ਬੋਲਦਾ ਉੱਤੇ ਧਿਆਨ ਦੀ ਇਕਾਗਰਤਾ ਬਣਾਈ, ਧਿਆਨ ਮੈਂ ਜਾਣਿਆ, ਉਹ ਜਾਣ ਲੇਗਾ ਗੁਰੂ ਕੀ ਕਹਿੰਦਾ ਹੈ, ਗੁਰੂ ਕੀ ਸੂਝ ਦਿੰਦਾ ਹੈ। ਗੁਰਮੁਖ ਅਕਥ ਕਹਾਣੀ, ਜਿਹਨੇ ਗੁਰੂ ਨੂੰ ਜਾਣ ਲਿਆ ਉਸ ਗੁਰਮੁਖ ਦੀ ਕਹਾਣੀ ਕੋਈ ਬਿਆਨ ਨਹੀਂ ਕਰ ਸਕਦਾ। ਧੁਨ ਤੇ ਧਿਆਨ ਟਿਕਾ, ਉਹ ਧੁਨ ਕੀ ਏ, ਧੁਰ ਕੀ ਬਾਣੀ ਆਈ, ਧੁਰ ਦਰਗਾਹ ਤੋਂ ਆਈ, ਕੋਈ ਹੋਰ ਧੁਨਾਂ ਨਾ ਲੱਭਦਾ ਫਿਰੀਂ, ਉਹ ਧੁਰ ਦਰਗਾਹ ਤੋਂ ਆਈ ਹੈ। ਤੇ ਜਦੋਂ ਧੁਨ ਤੇ ਧਿਆਨ ਟਿਕਾਏਂਗਾ, ਤੈਨੂੰ ਦੁੱਖ ਬਹੁਤ ਨੇ, ਚਿੰਤਾਵਾਂ ਬਹੁਤ ਨੇ। ਮਹਾਰਾਜ ਕਹਿੰਦੇ ਜਦੋਂ ਅੰਦਰ ਵਸੀ, ਅੰਦਰ ਉਤਰੀ, ਤੇ ਫਿਰ ਤਿਨ ਸਗਲੀ ਚਿੰਤ ਮਟਾਈ। ਉਹ ਬਾਣੀ ਨੇ, ਉਹ ਧੁਨ ਨੇ, ਔਰ ਜਿੰਨੀਆਂ ਅੰਦਰ ਦੀਆਂ ਚਿੰਤਾਵਾਂ ਸਨ ਨਾ, ਉਹ ਸਾਰੀਆਂ ਮਿਟਾ ਦਿੱਤੀਆਂ ਨੇ, ਉਹ ਸਾਰੇ ਦੇ ਸਾਰੇ ਖਤਮ ਕਰ ਦਿੱਤਾ ਉਹਨਾਂ ਨੂੰ। ਧੁਰ ਕੀ ਬਾਣੀ ਧੁਰਾ ਹੈ ਤੇ ਧੁਰੇ ਦੇ ਆਲੇ ਉਦਾਲੇ ਸਭ ਕੁਝ ਘੁੰਮਦਾ ਹੈ। ਜੀਵਨ ਤੇਰਾ ਬਾਣੀ ਦੇ ਆਲੇ ਉਦਾਲੇ ਪਰਕਰਮਾ ਕਰੇ। ਸਾਡਾ ਜੀਵਨ ਜਿਹੜਾ ਨਾ ਲੋਕਾਚਾਰੀ ਦੇ ਮਗਰ ਕਰਦਾ ਹੈ।
ਤੇ ਲੋਕਾਚਾਰੀ ਵਿੱਚ ਦੁੱਖ ਨੇ, ਸੰਸਾਰ ਵਿੱਚ ਦੁੱਖ ਨੇ। ਅਸੀਂ ਮਨ ਦੇ ਖਿਆਲ ਤੇ ਮਨ ਸਾਡਾ ਸੰਸਾਰ ਦੀਆਂ ਗੱਲਾਂ ਵੱਲੇ ਜਾਂਦਾ ਹੈ ਬਹੁਤਾਤ ਅੰਦਰ। ਬਈ ਫਲਾਣੇ ਨੇ ਐ ਕੀਤਾ ਸੀ, ਢੀਂਗੜੇ ਨੇ ਐ ਕੀਤਾ ਸੀ, ਕਦੇ ਨਹੀਂ ਇਹ ਚੇਤਾ ਆਇਆ ਵੀ ਗੁਰੂ ਨੇ ਕੀ ਕੀਤਾ ਸੀ। ਸੁੱਖ ਉਦਣ ਮਿਲਣਾ ਹੈ ਜਿੱਦਣ ਗੁਰੂ ਨੇ ਐਉਂ ਕੀਤਾ ਸੀ ਤੇ ਐਉਂ ਕਰਨਾ ਹੈ। ਦੁੱਖ ਉਦੋਂ ਹੈ ਜਦੋਂ ਮਨ ਸੰਸਾਰ ਦੀਆਂ ਗੱਲਾਂ ਵੱਲ ਨੂੰ ਭੱਜਦਾ ਹੈ। ਔਰ ਸਰੀਰ ਨੂੰ ਜੋ ਮਿਲਦਾ ਹੈ ਸੰਸਾਰ ਵਿੱਚੋਂ, ਮਨ ਨੂੰ ਜੋ ਮਿਲਣਾ ਹੈ ਨਿਰੰਕਾਰ ਤੋਂ ਮਿਲਣਾ ਹੈ। ਤਾਂ ਸੁੱਖ ਨਹੀਂ, ਮਨ ਕਰਕੇ ਦੁਖੀ ਆ ਔਰ ਮਨ ਇਧਰ ਨੂੰ ਚੱਲਿਆ ਨਹੀਂ। ਮਹਾਰਾਜ ਕਹਿੰਦੇ ਜਦੋਂ ਬਾਣੀ ਅੰਦਰ ਉਤਰੀ ਨਾ, ਧੁਰਾ ਰੂਪ ਬਣ ਗਈ ਤੇ ਜੀਵਨ ਬਾਣੀ ਦੇ ਆਲੇ ਉਦਾਲੇ ਚੱਲਿਆ, ਇਹਦੇ ਨਾਲ ਜੁੜ ਕੇ ਇਹ ਤੋਂ ਦੂਰ ਨਾ ਹੋਇਆ। ਜਿਵੇਂ ਧੁਰੇ ਦੇ ਆਲੇ ਉਦਾਲੇ ਔਰ ਟਾਇਰ ਆਦਿ ਘੁੰਮਦੇ ਨੇ, ਚੱਕਰ ਘੁੰਮਦੇ ਨੇ ਤੇ ਉਹ ਉੱਥੇ ਟਿਕਾਣੇ ਤੇ ਰਹਿੰਦੇ ਨੇ। ਜਦੋਂ ਧੁਰਾ ਟੁੱਟ ਜਾਵੇ ਤੇ ਉਹ ਗੱਡਾ ਵੀ ਡਿੱਗ ਪੈਂਦਾ ਤੇ ਟਾਇਰ ਵੀ ਕਿਧਰੇ ਚਲਾ ਜਾਂਦਾ ਹੈ, ਪਤਾ ਨਹੀਂ ਲੱਗਦਾ। ਕਹਿੰਦੇ ਤੇਰਾ ਧੁਰਾ ਰੂਪ ਬਾਣੀ ਏ ਤੇ ਧੁਰ ਤੋਂ ਧੁਰਾ ਮਿਲਿਆ, ਟੁੱਟਣ ਵਾਲਾ ਨਹੀਂ। ਚੱਕਰਾਂ 'ਚ ਨਹੀਂ ਪਏਗਾ ਜੇ ਇਹਦੇ ਨਾਲ ਜੁੜੇਗਾ। ਜਿਹੜਾ ਜੁੜ ਗਿਆ ਉਹਦੀ ਸਾਰੀ ਚਿੰਤਾ ਮਿਟ ਗਈ ਉਹ। ਔਰ ਇਹ ਧੁਰ ਤੋਂ ਆਈ ਹੋਈ ਬਾਣੀ, ਮਹਾਰਾਜ ਸਾਹਿਬ ਕਹਿੰਦੇ ਦਇਆਲ ਪੁਰਖ ਮਿਹਰਬਾਨਾ, ਹੇ ਦਇਆ ਦੇ ਘਰ, ਦਇਆ ਦੇ ਸਮੁੰਦਰ ਪੁਰਖ ਸਰਬ ਵਿਆਪਕ ਵਾਹਿਗੁਰੂ ਜੀ, ਤੂੰ ਮਿਹਰ ਕਰਨ ਵਾਲਾ ਆ, ਮਿਹਰਾਂ ਵਾਲਾ ਸਾਈਂ ਆ, ਸਾਡੇ ਤੇ ਮਿਹਰ ਕਰ। ਮਿਹਰ ਕਰੇ ਜੇ ਮਿਹਰਬਾਨ ਤਾਂ ਕਾਰਜ ਆਵੇ ਰਾਸ। ਮਿਹਰ ਕਰ ਹਰ ਨਾਨਕ ਸੱਚ ਵਖਾਨਾ। ਗੁਰੂ ਨਾਨਕ ਸਾਹਿਬ ਮਹਾਰਾਜ ਦੀ ਮੋਹਰ ਛਾਪ ਲਾ ਕੇ ਸਤਿਗੁਰੂ ਮਿਹਰ ਕਰਦੇ ਨੇ। ਉਹ ਹਰੀ ਪਰਮਾਤਮਾ ਵਾਹਿਗੁਰੂ ਜਿਹੜਾ ਆ ਉਹਦੇ ਲਈ ਸੱਚ ਵਖਾਨਾ, ਉਹਦਾ ਸੱਚ ਦਾ ਵਖਿਆਨ ਏ। ਜਿਹੜਾ ਜੁੜੇਗਾ ਤੁਰੇਗਾ ਉਹਦੇ ਅੰਦਰ ਪ੍ਰਗਟ ਗਿਆਨ ਹੋਵੇਗਾ, ਤੇ ਜਿਹਦੇ ਅੰਦਰ ਗਿਆਨ ਹੋ ਗਿਆ ਪ੍ਰਗਟ, ਉਹ ਭਗਵਾਨ ਵਿੱਚ ਪਰਮਾਤਮਾ ਵਿੱਚ ਮਿਲ ਜਾਵੇਗਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਪਰਮਾਤਮਾ ਵੱਲ ਨੂੰ ਤੁਰ, ਤੇਰੇ ਅੰਦਰ ਆਸਰਾ ਰੂਪ ਤੇਰਾ ਧੁਰਾ ਰੂਪ ਆਸਰਾ ਤੇਰਾ ਬਾਣੀ ਹੋਵੇ, ਗੁਰੂ ਹੋਵੇ। ਜੇ ਬਾਹਰੀ ਤੌਰ ਤੇ ਧੀਆਂ ਪੁੱਤਰ ਦੌਲਤ ਸ਼ੋਹਰਤ ਮਿਲਣੀ ਤੇ ਉਹ ਵੀ ਦਾਤ ਗੁਰੂ ਤੋਂ ਮਿਲਣੀ ਹੈ, ਉਹ ਵੀ ਕਿਸੇ ਸੰਸਾਰੀ ਨੇ ਨਹੀਂ ਦੇ ਸਕਣਾ। ਆਪਾਂ ਸਾਰੇ ਸੰਸਾਰ ਅੱਗੇ ਲੀਲੜੀਆਂ ਕੱਢੀ ਜਾਵੋ ਕਿ ਪੁੱਤਰ ਧੀ ਦੀ ਦਾਤ ਮਿਲ ਜੇ, ਕਿਤੇ ਨਹੀਂ ਮਿਲਦੀ। ਪ੍ਰਭੂ ਅੱਗੇ ਆਵਾਂਗੇ, ਪ੍ਰਭੂ ਤੇ ਆਪਣਾ ਈਮਾਨ ਭਰੋਸਾ ਲਿਆਵਾਂਗੇ, ਪ੍ਰਭੂ ਝੋਲੀ ਭਰਦਾ ਹੈ। ਤੇ ਮਹਾਰਾਜ ਇਹ ਵੀ ਨਹੀਂ ਕਹਿੰਦੇ ਵੀ ਮੈਂ ਤੈਨੂੰ ਕੁਝ ਨਹੀਂ ਦਿੰਦਾ ਤੇ ਨਾ ਇਹ ਮੰਗ। ਕਈ ਵਾਰ ਕਹਿੰਦੇ ਜੀ ਨਾਮ ਮੰਗੋ, ਨਾਮ ਠੀਕ ਹੈ, ਮੰਗਣਾ ਚਾਹੀਦਾ ਹੈ। ਮਹਾਰਾਜ ਤਾਂ ਕਹਿੰਦੇ ਜੋ ਵੀ ਮੰਗੋਗੇ ਮਿਲੇਗਾ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਇਹ ਨਹੀਂ ਕਿਹਾ ਵੀ ਕੱਲੀ ਅਧਿਆਤਮਿਕਤਾ ਵਸਤੂ ਮਿਲੇਗੀ ਤੇ ਫਿਰ ਸੰਸਾਰੀ ਲੈਣ ਲਈ ਕਿੱਥੋਂ ਜਾਈਏ ਬਾਈ? ਜਿਹਦੇ ਕੋਲ ਸੰਸਾਰੀ ਵਸਤੂ ਲੈਣ ਜਾਵਾਂਗੇ ਉਹ ਕਹੇਗਾ ਤੁਰਿਆ ਤਾਂ ਉੱਧਰ ਫਿਰਦਾ ਤੇ ਮੇਰੇ ਕੋਲ ਕੀ ਲੈਣਾ ਹੈ, ਮੈਂ ਕਿਉਂ ਦਿਆਂ? ਇਸ ਕਰਕੇ ਇੱਥੇ ਲੋਕ ਦੀਆਂ ਵੀ ਵਸਤੂ ਮਿਲਦੀਆਂ ਨੇ, ਪਰਲੋਕ ਦੀਆਂ ਵੀ ਮਿਲਦੀਆਂ ਨੇ ਔਰ ਧੁਰ ਦੀਆਂ ਵੀ ਮਿਲਦੀਆਂ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਬਈ ਉਸ ਮਾਲਕ ਤੋਂ ਮੰਗ ਤੇ ਉਹਦੇ ਤੋਂ ਮੰਗੇਗਾ ਸਭ ਕੁਝ ਦਿੰਦਾ ਈ। ਜੋ ਵੀ ਮੰਗੇਗਾ, ਤਾਨ ਮੰਗੋ, ਮਾਨ ਮੰਗੋ, ਧਨ ਲਖਮੀ ਸੁੱਤ ਦੇ। ਮਹਾਰਾਜ ਕਹਿੰਦੇ ਭਾਵੇਂ ਪੁੱਤਰ ਧੀਆਂ ਮੰਗ, ਤਾਕਤ ਮੰਗ, ਪੜ੍ਹਾਈ ਮੰਗ, ਵਿੱਦਿਆ ਮੰਗ, ਜੋ ਮੰਗੇਗਾ ਸ਼ਰਤ ਇਹ ਆ ਤੂੰ ਧੁਰੇ ਨਾਲ ਜੁੜਿਆ ਹੋਵੇਂ, ਤੇਰਾ ਆਸਰਾ ਗੁਰੂ ਹੋਵੇ। ਤੇ ਜਿਹੜਾ ਆਸਰਾ ਗੁਰੂ ਨੂੰ ਬਣਾ ਲੈਂਦਾ ਹੈ, ਗੁਰੂ ਉਹਨੂੰ ਕਦੇ ਨਿਆਸਰਾ ਨਹੀਂ ਹੋਣ ਦਿੰਦਾ, ਫਿਰ ਉਹਦੀ ਜੈ ਜੈਕਾਰ ਕਰਾ ਦਿੰਦਾ। ਇਹ ਸੱਚੀ ਸਰਕਾਰ ਨੇ ਸਾਡੇ ਤੇ ਕਿਰਪਾ ਕੀਤੀ। ਵਿਚਾਰ ਕਰਦਿਆਂ ਹੋਇਆਂ ਸੰਖੇਪ ਰੂਪ ਅੰਦਰ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ। ਆਪ ਸਤਿਗੁਰੂ ਕੀ ਸੰਗਤ, ਸਤਿਗੁਰੂ ਗਰੀਬ ਨਵਾਜ ਬਖਸ਼ਣ ਯੋਗੋਂ ਅੱਗੇ ਤੋਂ ਸ੍ਰੇਸ਼ਟ ਮਤ ਬੁੱਧੀ ਬਖਸ਼ ਕਰਨੀ। ਜੋ ਪੜ੍ਹਦੇ ਪੜ੍ਹਾਉਂਦੇ ਸੁਣਦੇ ਸੁਣਾਉਂਦੇ ਆ, ਮਹਾਰਾਜ ਸਾਡੇ ਤੇ ਕਿਰਪਾ ਕਰੇ, ਕਿਤੇ ਕਤਰਾ ਸਾਡੇ ਹਿਰਦੇ ਅੰਦਰ ਜੀਵਨ ਅੰਦਰ ਵਸੇ, ਸਾਡਾ ਧਿਆਨ ਧੁਨ ਸ਼ਬਦ ਵਿੱਚ ਜੁੜੇ ਤੇ ਅਸੀਂ ਉਹਦਾ ਪ੍ਰਕਾਸ਼ ਲੈ ਕੇ ਅਗਿਆਨਤਾ ਨੂੰ ਦੂਰ ਕਰੀਏ। ਸਾਡਾ ਆਇਆ ਸਫਲਾ। ਬੇਅੰਤ ਭੁੱਲਾਂ ਦੀ ਖਿਮਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਅਰਦਾਸ ਅੰਦਰ ਸ਼ਾਮਲ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।